ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ajj De Mudde ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਗੱਲ ਕਰਾਂਗੇ ਕਿ ਫਰਜ਼ੀ ਵੋਟ ਮਾਮਲੇ ਨੂੰ ਲੈ ਕੇ ਪਿਛਲੇ ਕੁਝ ਅਰਸੇ ਤੋਂ ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾ, ਸੰਸਦ ਤੇ ਲੋਕ ਸਭਾ ਦੇ ਵਿਰੋਧੀ ਧਿਰ ਦੇ ਵਿੱਚ ਨੇਤਾ ਰਾਹੁਲ ਗਾਂਧੀ ਵੱਲੋਂ ਲਗਾਤਾਰ ਭਾਰਤੀ ਜਨਤਾ ਪਾਰਟੀ ਤੇ ਇਲਜ਼ਾਮ ਲਾਏ ਜਾ ਰਹੇ ਆ। ਕੱਲ ਉਹਨਾਂ ਨੇ ਦੂਜੀ ਵਾਰ ਇੱਕ ਵੱਡੀ ਪ੍ਰੈਸ ਕਾਨਫਰੰਸ ਕੀਤੀ ਦਿੱਲੀ ਦੇ ਵਿੱਚ ਤੇ ਉਹਨਾਂ ਨੇ ਵੱਡੇ ਇਲਜ਼ਾਮ ਲਾਏ। ਇੰਨਾ ਹੀ ਨਹੀਂ, ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਨਾਲ-ਨਾਲ ਕੇਂਦਰੀ ਚੋਣ ਕਮਿਸ਼ਨ ਨੂੰ ਵੀ ਨਿਸ਼ਾਨੇ ਤੇ ਲਿਆ ਔਰ ਉਹਨਾਂ ਨੇ ਕਈ ਵੱਡੀਆਂ ਗੱਲਾਂ ਕਹੀਆਂ। ਰਾਹੁਲ ਗਾਂਧੀ ਕਹਿੰਦੇ ਕਿ ਜਿਸ ਤਰ੍ਹਾਂ ਹਰਿਆਣਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਸਾਡੇ ਨਾਲ ਕੀਤਾ, ਤੇ ਹੋ ਸਕਦਾ ਹੈ ਕਿ ਬਿਹਾਰ ਦੇ ਵਿੱਚ ਵੀ ਐਵੇਂ ਹੀ ਹੋਵੇਗਾ। ਵੈਸੇ ਉਹਨਾਂ ਨੇ ਹੋ ਸਕਦਾ ਸ਼ਬਦ ਨਹੀਂ ਵਰਤਿਆ, ਪਰ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਹੁਣ ਸਾਡੇ ਨਾਲ ਬਿਹਾਰ ਵਿੱਚ ਵੀ ਇਸੇ ਤਰ੍ਹਾਂ ਹੀ ਭਾਰਤੀ ਜਨਤਾ ਪਾਰਟੀ ਵੱਲੋਂ ਕੀਤਾ ਜਾਏਗਾ। ਉਹਨਾਂ ਨੇ ਕੁਝ ਅੰਕੜੇ ਪੇਸ਼ ਕੀਤੇ ਔਰ ਉਹਨਾਂ ਨੇ ਕਿਹਾ ਕਿ ਇੱਕ ਮਹਿਲਾ ਜਿਸ ਨੇ ਦਸ ਬੂਥਾਂ ਦੇ ਉੱਪਰ ਬਾਈ ਵੋਟਾਂ ਫਰਜ਼ੀ ਪਾਈਆਂ, ਔਰ ਉਹਨਾਂ ਨੇ ਇਹ ਵੀ ਕਿਹਾ ਕਿ ਲਗਭਗ ਇੱਕੋ ਘਰ ਜਿਹਦੇ ਵਿੱਚ ਕਰੀਬ ਪੰਜ ਸੌ ਵੋਟ ਬਣੀ ਹੋਈ ਹੈ ਤੇ ਇਹ ਵੋਟਾਂ ਦਾ ਐਡਰੈਸ ਜ਼ੀਰੋ ਦਿਖਾਇਆ ਗਿਆ। ਹੁਣ ਜ਼ੀਰੋ ਐਡਰੈਸ ਕੀ ਹੈ? ਸੋ ਚੋਣ ਕਮਿਸ਼ਨ ਕਹਿੰਦਾ ਹੈ ਕਿ ਕੁਝ ਲੋਕ ਅਜਿਹੇ ਹੁੰਦੇ ਆ ਜਿਨ੍ਹਾਂ ਦੇ ਘਰ ਨਹੀਂ ਹੁੰਦੇ, ਹੋਰਨਾਂ ਕਿਸੇ ਸੂਬਿਆਂ ਤੋਂ ਆਏ ਹੁੰਦੇ ਆ, ਕੋਈ ਫੁੱਟਪਾਥ ਤੇ ਸੌ ਰਿਹਾ, ਕੋਈ ਪੁਲ ਦੇ ਨੀਚੇ ਸੌ ਰਿਹਾ, ਕੋਈ ਸੜਕ ਕਿਨਾਰੇ ਸੌ ਰਿਹਾ, ਅਲੱਗ-ਅਲੱਗ ਤਰ੍ਹਾਂ ਦੇ ਭਿਖਾਰੀ ਟਾਈਪ ਲੋਕ ਜਿਨ੍ਹਾਂ ਦੇ ਘਰ-ਬਾਰ ਨਹੀਂ ਹੁੰਦੇ, ਕਿਰਾਏ ਤੇ ਨਹੀਂ ਰਹਿੰਦੇ, ਤਾਂ ਉਹ ਲੋਕ ਜਿਸ ਪਿੰਡ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਸੌਂਦੇ ਆ, ਤਾਂ ਹੋ ਸਕਦਾ ਉਹਨਾਂ ਦੀ ਵੋਟ ਉੱਥੇ ਹੋਵੇ, ਤਾਂ ਉਹਨਾਂ ਦੇ ਘਰ ਦਾ ਐਡਰੈਸ ਦੀ ਜਗ੍ਹਾ ਫਿਰ ਜ਼ੀਰੋ ਪਾਈ ਜਾਂਦੀ ਹੈ। ਪਰ ਇਸ ਤੇ ਵੀ ਕਾਂਗਰਸ ਪਾਰਟੀ ਨੇਤਾ ਰਾਹੁਲ ਗਾਂਧੀ ਨੇ ਇਲਜ਼ਾਮ ਲਾਇਆ। ਉਹਨਾਂ ਨੇ ਕਿਹਾ ਕਿ ਇੱਕ ਘਰ ਦੇ ਲਗਭਗ ਪੰਜ ਸੌ ਵੋਟ ਬਣੇ ਆ ਤੇ ਉਹਨਾਂ ਦਾ ਸਾਰਿਆਂ ਦਾ ਐਡਰੈਸ ਜ਼ੀਰੋ ਇਹ ਕਿਵੇਂ ਹੋ ਸਕਦਾ? ਹੋਰ ਵੀ ਕਈ ਵੱਡੀਆਂ ਗੱਲਾਂ ਰਾਹੁਲ ਗਾਂਧੀ ਨੇ ਕਹੀਆਂ। ਸੋ ਰਾਹੁਲ ਗਾਂਧੀ ਕੱਲ ਉਹਨਾਂ ਨੇ ਕੱਲੇ-ਕੱਲੇ ਅੰਕੜੇ ਪੇਸ਼ ਕੀਤੇ, ਕੀ ਕਿਹਾ ਇਸ ਤੇ ਨਜ਼ਰ ਮਾਰਦੇ ਹਾਂ।
With the B J P to ensure that the Congress could not win the election in Haryana. The Election Commission is in partnership with the Prime Minister and the Home Minister, and they have destroyed the democratic foundations of this country. There is absolutely nothing in this presentation that has not been backed by hundred percent proof. Every single piece of data that we've used here comes from the Election Commission, is from their records, is from their voter list. We have just checked it and cross-checked it and shown you what the reality of Indian democracy is.
And it is pretty clear to us that now this is a system. This is something that has now been industrialized, and it can be used in any state. And it is going to be used in Haryana. And I'm confident that after the Haryana elections, we will get the same records and we will show you that the same thing has happened in Haryana. You might, uh, in, in, in Bihar. You might be asking, oh, but how come you didn't see these anomalies in the voter list? Because the voter list comes at the last minute. Because the voter list is given to us at the last minute before the elections. So this is a systematic method that has been evolved by the Prime Minister, by the B J P, and by the Election Commission to kill the Constitution and to kill Indian democracy.
ਸੋ ਬਿਲਕੁਲ ਆਪਾਂ ਸੁਣਿਆ ਕਿ ਰਾਹੁਲ ਗਾਂਧੀ ਨੇ ਖਾਸ ਕਰਕੇ ਹਰਿਆਣਾ ਦੀ ਉਦਾਹਰਨ ਦਿੱਤੀ। ਉਹਨਾਂ ਨੇ ਕਿਹਾ ਕਿ ਕਾਂਗਰਸ ਪਾਰਟੀ ਹਰਿਆਣਾ ਵਿਧਾਨ ਸਭਾ ਚੋਣਾਂ ਦੇ ਦੌਰਾਨ ਮਹਿਜ ਇੱਕ ਲੱਖ ਬਾਈ ਹਜ਼ਾਰ ਵੋਟਾਂ ਤੇ ਹਾਰੀ। ਸੋ ਇਹ ਉਹ ਵੋਟਾਂ ਜਿਨ੍ਹਾਂ ਨੇ ਹਰਾਇਆ, ਜੋ ਫਰਜ਼ੀ ਵੋਟਾਂ ਸਨ। ਜਿਵੇਂ ਉਹਨਾਂ ਨੇ ਇੱਕ ਮਾਡਲ ਦੀ ਗੱਲ ਕੀਤੀ ਆ, ਉਹਨਾਂ ਨੇ ਕਿਹਾ ਇੱਕ ਬ੍ਰਾਜ਼ੀਲੀ ਮਾਡਲ ਜਿਸ ਨੇ ਦਸ ਬੂਥਾਂ ਤੇ ਕਰੀਬ ਬਾਈ ਵੋਟਾਂ ਫਰਜ਼ੀ ਪਾਈਆਂ। ਇਹ ਬਾਈ ਵੋਟਾਂ ਫਰਜ਼ੀ, ਤੇ ਇਹ ਤਾਂ ਇੱਕ ਉਦਾਹਰਨ ਦਿੱਤੀ ਹੈ, ਪਰ ਉਹਨਾਂ ਨੇ ਹੋਰ ਵੀ ਕਿਹਾ ਕਿ ਕਾਫੀ ਵੋਟਾਂ ਜਿਹੜੀਆਂ ਫਰਜ਼ੀ ਜਿਹੜੀਆਂ ਬਣੀਆਂ ਹੋਈਆਂ ਨੇ। ਸੋ ਉਹਨਾਂ ਨੇ ਕਿਹਾ ਕਿ ਇੱਕ ਸੈਂਟਰਲਾਈਜ਼ ਸਿਸਟਮ ਹੈ। ਸੋ ਇਹ ਅਲੱਗ-ਅਲੱਗ ਤਰੀਕੇ ਹੈ, ਇਹ ਚ ਬੀਐਲਓ ਬੀਐਲਓ ਦਾ ਕੋਈ ਲੈਣਾ ਦੇਣਾ ਨਹੀਂ। ਉਹਨਾਂ ਨੇ ਕਿਹਾ ਕਿ ਇੱਕ ਫਰਜ਼ੀ ਤਸਵੀਰਾਂ ਫਰਜ਼ੀ ਤਸਵੀਰਾਂ ਲਾ ਕੇ ਜਿਹੜੀਆਂ ਫਰਜ਼ੀ ਵੋਟਾਂ ਬਣਾਈਆਂ ਗਈਆਂ। ਫਿਰ ਉਹਨਾਂ ਨੇ ਕਿਹਾ ਕਿ ਕੁਝ ਯੂਪੀ ਦੇ ਨਾਲ ਸੰਬੰਧਿਤ ਭਾਜਪਾ ਦੇ ਲੀਡਰ ਜਿਨ੍ਹਾਂ ਨੇ ਹਰਿਆਣਾ ਦੇ ਵਿੱਚ ਆ ਕੇ ਜਾਲੀ ਵੋਟਾਂ ਪਾਈਆਂ। ਫਿਰ ਕੁਝ ਵੋਟਾਂ ਦੇ ਜਿਹੜੇ ਵੋਟਰ ਆ, ਉਹਦੇ ਤਸਵੀਰਾਂ ਧੁੰਦਲੀਆਂ ਕੀਤੀਆਂ ਗਈਆਂ ਤੇ ਉਹਨਾਂ ਨੇ ਕਿਹਾ ਕਿ ਬਹੁਤ ਘਰਾਂ ਦੇ ਐਡਰੈਸ ਪਤੇ ਜ਼ੀਰੋ ਦਿਖਾਏ ਗਏ। ਸੋ ਅਜਿਹੇ ਕਨਸੈਪਟ ਅਪਣਾ ਕੇ, ਅਜਿਹੇ ਤਰੀਕੇ ਅਪਣਾ ਕੇ ਜਿਹੜੀਆਂ ਭਾਰਤੀ ਜਨਤਾ ਪਾਰਟੀ ਨੇ ਫਰਜ਼ੀ ਵੋਟਾਂ ਤਿਆਰ ਕੀਤੀਆਂ, ਜਿਸ ਕਰਕੇ ਰਾਹੁਲ ਗਾਂਧੀ ਨੇ ਕਿਹਾ ਕਿ ਅਸੀਂ ਹਰਿਆਣਾ ਦੇ ਵਿੱਚ ਹਾਰੇ, ਨਹੀਂ ਤਾਂ ਹਰਿਆਣਾ ਸਾਡੀ ਸਰਕਾਰ ਬਣ ਰਹੀ ਸੀ। ਇਲੈਕਸ਼ਨ ਦੌਰਾਨ ਹਰ ਇੱਕ ਵਿਅਕਤੀ ਕਹਿ ਰਿਹਾ ਸੀ ਕਿ ਹਰਿਆਣਾ 'ਚ ਇਸ ਵਾਰ ਕਾਂਗਰਸ ਪਾਰਟੀ ਆਏਗੀ, ਤੇ ਜਦੋਂ ਚੋਣਾਂ ਵੋਟਾਂ ਪਈਆਂ, ਉਸ ਤੋਂ ਬਾਅਦ ਜਿੰਨੇ ਵੀ ਚੈਨਲਾਂ ਨੇ ਦਿਖਾਇਆ ਤੇ ਸਾਰੇ ਚੈਨਲਾਂ ਨੇ ਇਹੀ ਦਿਖਾਇਆ ਕਿ ਇਸ ਵਾਰ ਜਿਹੜੀਆਂ ਵੋਟਾਂ ਨੇ, ਜਿਹੜੀਆਂ ਚੋਣਾਂ ਨੇ, ਉਹ ਕਾਂਗਰਸ ਪਾਰਟੀ ਜਿੱਤ ਕੇ ਆਪਣੀ ਸਰਕਾਰ ਬਣਾਏਗੀ। ਪਰ ਬਿਲਕੁਲ ਸਮੇਂ ਤੇ ਆ ਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣ ਗਈ। ਇਹ ਸਾਰਾ ਕੋਈ ਫਰਜ਼ੀਵਾੜੇ ਨਾਲ ਹੋਇਆ। ਸੋ ਇਸ ਲਈ ਉਹਨਾਂ ਨੇ ਕਿਹਾ ਕਿ ਹੁਣ ਬਿਹਾਰ ਦੇ ਵਿੱਚ ਵੀ ਇਹੋ ਜਿਹਾ ਹੀ ਹੋਏਗਾ। ਸੋ ਉਹਨਾਂ ਨੇ ਆਮ ਕਰਕੇ ਖਾਸ ਕਰਕੇ ਭਾਰਤੀ ਜਨਤਾ ਪਾਰਟੀ ਦੀ ਜਿਹੜੇ ਨਿਸ਼ਾਨੇ ਨੇ ਉਹ ਸਾਧੇ ਨੇ, ਔਰ ਖਾਸ ਕਰਕੇ ਚੋਣ ਕਮਿਸ਼ਨ ਤੇ।
ਇਸ ਦਾ ਜਵਾਬ ਭਾਰਤੀ ਜਨਤਾ ਪਾਰਟੀ ਨੇ ਦਿੱਤਾ। ਭਾਰਤੀ ਜਨਤਾ ਪਾਰਟੀ ਦੇ ਕੇਂਦਰੀ ਕੈਬਨਿਟ ਮੰਤਰੀ ਕਿਰਨ ਰਿਜਿਜੂ ਉਹ ਮੀਡੀਆ ਸਾਹਮਣੇ ਆਏ। ਉਹਨਾਂ ਨੇ ਵੀ ਮੀਡੀਆ ਨਾਲ ਗੱਲਬਾਤ ਕੀਤੀ, ਰਾਹੁਲ ਗਾਂਧੀ ਦੇ ਹਰ ਇੱਕ ਸਵਾਲ ਦਾ ਜਵਾਬ ਦਿੱਤਾ। ਕਿਰਨ ਰਿਜਿਜੂ ਕੀ ਕਹਿੰਦੇ ਨੇ, ਆਓ ਸੁਣਦੇ ਹਾਂ।
सबसे पहले तो अभी एक घंटे पहले हमने सुना, नेता प्रतिपक्ष श्रीमान राहुल गांधी ने फिर से कुछ ऐसे बातें जो अपना विफलता को छुपाने के लिए प्रेस को एड्रेस किया। मैं सबसे पहले तो ये कहना चाहता हूं कि पिछले पार्लियामेंट सत्र में एक महिला का तस्वीर लेकर के, मिंता देवी नाम की एक महिला का तस्वीर को टी शर्ट में छपवा करके पार्लियामेंट के परिसर में घूमते रहा और उसको इतना उछाला, शाम तक वो महिला ने इतना डांटा कांग्रेस पार्टी को कि उसको उम्र को एक सौ चौबीस बता करके जितना बदनाम किया। तो ऐसा नकली फोटोग्राफ, नकली नाम, नकली इश्यू लेकर के राहुल गांधी और कांग्रेस पार्टी समय समय में बोलते रहते हैं। आप सबको अच्छी तरह से मालूम है। आज उन्होंने बिहार में दो दिन बाद पोलिंग होगा और उससे हट करके हरियाणा का कहानी सुना रहे थे। इससे साफ मालूम हो गया कि बिहार में तो कुछ बचा नहीं है, इसलिए ध्यान को भटकाने के लिए हरियाणा के इश्यू को लेके आ रहे हैं और फजूल के बातें लेकर के एक प्रस्तुतिकरण किया है। मैं उस पर नहीं जाना चाहता हूं because सब फर्जी था और कुछ विदेशी महिला का नाम जिक्र कर रहे थे वो। अब चुनाव के समय वो विदेश जाता है, पार्लियामेंट चलते समय राहुल गांधी छुपके से कंबोडिया निकल जाता है, थाईलैंड निकल जाता है। बिहार में चुनाव प्रचार चल रहा है, वो कोलंबिया चले गए। तो वो विदेश जाते रहते हैं, तो उसको विदेश से जो उसको प्रेरणा मिलता है उसको लेकर के उसके कुछ टीम है, वो क्या तैयारी करते हैं उनको दे देता है, फिर आपका समय को बर्बाद करते हैं। नेता प्रतिपक्ष सीरियस मुद्दे पे बात करना चाहिए, फजूल के बातें पे समय व्यर्थ नहीं करना चाहिए। ये मेरा उनको पहला सुझाव है। उन्होंने हरियाणा चुनाव को लेकर के ये कहा कि एग्जिट पोल में कांग्रेस पार्टी जीत रहे थे। अरे एग्जिट पोल, ओपिनियन पोल में हमेशा अप डाउन हुए हैं। हम लोग दो हज़ार चार में पक्का जीत गया ऐसा हम मान रहे थे और एग्जिट पोल, ओपिनियन पोल पूरा बीजेपी एनडीए को क्लियर कट जिता रहे थे, लेकिन जब काउंटिंग हुआ तो हम हार गए। तो उस समय हमने तो रोना धोना नहीं किया, हमने इलेक्शन कमीशन को गाली नहीं दिया, हमने माना और हमने कांग्रेस और उनके जो यूपीए गठबंधन को हमने बधाइयां दी।
हमारा एक्सपेक्टेशन का हिसाब से हमको नतीजा नहीं मिला, फिर भी लोकतंत्र में पराजित हो या जीत हो उसको स्वीकार करना पड़ेगा। ये लोकतंत्र का नियम है। और उसके बाद दो बार यूपीए सरकार ने दस साल चलाया। हमने इलेक्शन कमीशन को गाली नहीं दिया, हमने ओपिनियन पोल को गाली नहीं दिया, एग्जिट पोल को हमने कभी गाली नहीं दिया। लेकिन उन्होंने उस समय जब एग्जिट पोल उनका फेवर में गया तो बोलता है बहुत अच्छा, जब विरोध जाता है तो वो मीडिया को गाली देते हैं। ये खेल तो बराबर हम उसको गलत मानते हैं। दूसरा, बार बार राहुल गांधी बोलते हैं वो एटम बम फूटने वाला है। इनका एटम बम कभी फटता क्यों नहीं है? ये कोई विषय को लेकर के गंभीरता से आता नहीं, बोलते कि हाइड्रोजन बम फटेगा। आज का जो विषय को लेकर के मैं तो इतना दुखी हूं कि मैं इसको लेकर के आपसे बात करना पड़ रहा है।
ਸੋ ਕਿਰਨ ਰਿਜਿਜੂ ਨੇ ਕਿਹਾ ਕਿ ਇਹ ਸਭ ਕੁਝ ਆਪਣੀਆਂ ਨਾਕਾਮੀਆਂ ਛੁਪਾਉਣ ਦੇ ਲਈ ਕੀਤਾ ਜਾ ਰਿਹਾ। ਉਹਨਾਂ ਨੇ ਕਿਹਾ ਕਿ ਜੇਕਰ ਅੱਜ ਇੰਨੀ ਦੇਰ ਬਾਅਦ ਰਾਹੁਲ ਗਾਂਧੀ ਨੂੰ ਪਤਾ ਲੱਗਿਆ ਕਿ ਵੋਟਾਂ ਫਰਜ਼ੀ ਹੈ, ਤਾਂ ਫਿਰ ਜਦੋਂ ਵੋਟਾਂ ਬਣੀਆਂ ਉਸ ਸਮੇਂ ਕਿਉਂ ਨਹੀਂ ਪਤਾ ਲੱਗਿਆ, ਸ਼ਿਕਾਇਤ ਕਿਉਂ ਨਹੀਂ ਕੀਤੀ? ਤੇ ਉਹਨਾਂ ਨੇ ਕਿਹਾ ਕਿ ਸਭ ਕੁਝ ਧਿਆਨ ਭਟਕਾਉਣ ਲਈ ਕੀਤਾ ਜਾ ਰਿਹਾ। ਜਦੋਂ ਲੋਕ ਕਾਂਗਰਸ ਨੂੰ ਪਸੰਦ ਨਹੀਂ ਕਰਦੇ, ਜਦੋਂ ਹੁਣ ਕਾਂਗਰਸ ਪਾਰਟੀ ਨੂੰ ਲੱਗ ਰਿਹਾ ਕਿ ਅਸੀਂ ਬਿਹਾਰ ਵੀ ਹਾਰਨ ਜਾ ਰਹੇ ਹਾਂ, ਇਸ ਤੋਂ ਪਹਿਲਾਂ ਕਈ ਹੋਰ ਰਾਜ ਹਾਰੇ ਹਾਂ ਔਰ ਪੂਰੇ ਦੇਸ਼ ਵਿੱਚ ਹੁਣ ਲੋਕ ਕਾਂਗਰਸ ਪਾਰਟੀ ਨੂੰ ਬਿਲਕੁਲ ਪਸੰਦ ਨਹੀਂ ਕਰਦੇ, ਮੋਹ ਭੰਗ ਹੋ ਗਿਆ। ਇਹਨਾਂ ਤੋਂ ਛੁਟਕਾਰਾ ਪਾਉਣ ਦੇ ਲਈ ਕਾਂਗਰਸ ਪਾਰਟੀ ਲੀਡਰ ਰਾਹੁਲ ਗਾਂਧੀ ਹੁਣ ਬੀਜੇਪੀ ਤੇ ਨਿਸ਼ਾਨਾ ਸਾਧ ਰਹੇ ਆ, ਚੋਣ ਕਮਿਸ਼ਨ ਤੇ ਨਿਸ਼ਾਨਾ ਸਾਧ ਰਿਹਾ। ਔਰ ਚੋਣ ਕਮਿਸ਼ਨ ਨੇ ਵੀ ਕਿਹਾ ਕਿ ਚੋਣ ਕਮਿਸ਼ਨ ਕਹਿੰਦਾ ਕਿ ਜਦੋਂ ਕੋਈ ਵੋਟਰ ਲਿਸਟ ਤਿਆਰ ਹੁੰਦੀ ਹੈ ਫਿਰ ਉੱਤੇ ਇਤਰਾਜ਼ ਮੰਗੇ ਜਾਂਦੇ ਆ, ਖਾਸ ਕਰਕੇ ਬੂਥ ਲੈਵਲ ਏਜੰਟ ਤੋਂ। ਸੋ ਇਹ ਇਦਾਂ ਨਹੀਂ ਹੈ ਕਿ ਤੁਸੀਂ ਇੱਕ ਵੋਟਰ ਲਿਸਟ ਤਿਆਰ ਕੀਤੀ ਤੇ ਉਸ ਵੋਟਰ ਲਿਸਟ ਨੂੰ ਸਿੱਧਾ ਹੀ ਉਹਦੇ ਉੱਪਰ ਵੋਟਾਂ ਕਰਵਾਤੇ, ਇਹੋ ਜਿਹਾ ਨਹੀਂ ਹੋਏ ਹੁੰਦਾ। ਹਮੇਸ਼ਾ ਵੋਟਰ ਲਿਸਟ ਪਹਿਲਾਂ ਤਿਆਰ ਹੁੰਦੀ ਆ, ਉਸ ਤੋਂ ਬਾਅਦ ਉਹਦੇ ਬੂਥ ਲੈਵਲ ਤੱਕ ਜਿਹੜੇ ਏਜੰਟ ਹੁੰਦੇ ਆ ਪਾਰਟੀਆਂ ਦੇ, ਉਹਨਾਂ ਤੋਂ ਇਤਰਾਜ਼ ਮੰਗੇ ਜਾਂਦੇ ਆ। ਫਿਰ ਉਹਨੇ ਕਿਹਾ ਕਿ ਕਾਂਗਰਸ ਪਾਰਟੀ ਦੇ ਬੂਥ ਲੈਵਲ ਏਜੰਟਾਂ ਨੇ ਇਤਰਾਜ਼ ਕਿਉਂ ਨਹੀਂ ਕੀਤੇ? ਜੇਕਰ ਇੱਕ ਲੱਗ ਰਿਹਾ ਸੀ ਉਹਨਾਂ ਨੂੰ ਕਿ ਇਹਦੇ ਵਿੱਚ ਇੰਨੀ ਲੰਬੀ ਲਿਸਟ ਹੈ ਤਾਂ ਫਿਰ ਇਤਰਾਜ਼ ਕਿਉਂ ਨਹੀਂ ਕੀਤੇ? ਇਹ ਸਾਰਾ ਕੁਝ ਗਲਤ ਹੈ, ਸਾਰਾ ਕੁਝ ਬੇਬੁਨਿਆਦ ਹੈ। ਸੋ ਉਹਨਾਂ ਨੇ ਕਿਹਾ ਕਿ ਅਜਿਹਾ ਕਦੇ ਵੀ ਅੱਜ ਤੱਕ ਨਹੀਂ ਹੋਇਆ। ਸੋ ਹੁਣ ਕੁੱਲ ਮਿਲਾ ਕੇ ਇਹ ਹੈ ਕਿ ਰਾਹੁਲ ਗਾਂਧੀ ਦੇ ਇਲਜ਼ਾਮ ਉਹਨਾਂ ਨੇ ਪਹਿਲਾਂ ਵੀ ਲਾਏ ਤੇ ਕੱਲ ਦੂਜੀ ਵਾਰ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਤਾਂ ਹੁਣ ਕੀ ਵਾਕਈ ਰਾਹੁਲ ਗਾਂਧੀ ਦੇ ਇਤਰਾਜ਼ ਸੱਚੇ ਆ?
ਕੀ ਲੱਗਦਾ ਹੈ ਕਿ ਬਿਹਾਰ ਦੇ ਵਿੱਚ ਅਜਿਹਾ ਹੋ ਸਕਦਾ ਹੈ? ਸੋ ਇਹ ਤਾਂ ਹਾਲੇ ਭਵਿੱਖ ਦੇ ਗਰਭ 'ਚ ਹੈ ਕਿ ਕੀ ਹੋਏਗਾ, ਬਿਹਾਰ ਦੇ ਵੋਟਰ ਫਤਵਾ ਕਿਹਨੂੰ ਦੇਣਗੇ, ਇਹਦੇ ਬਾਰੇ ਅਜੇ ਕੁਝ ਵੀ ਕਿਹਾ ਨਹੀਂ ਜਾ ਸਕਦਾ। ਪਰ ਇੱਕ ਗੱਲ ਜ਼ਰੂਰ ਹੈ ਕਿ ਇੰਨੇ ਵੱਡੇ ਇਲਜ਼ਾਮ ਇੱਕ ਵੱਡੇ ਲੀਡਰ ਵੱਲੋਂ ਲਾਉਣੇ ਇੱਕ ਆਪਣੇ ਆਪ ਦੇ ਵਿੱਚ ਮਾਇਨੇ ਰੱਖਦੇ ਆ, ਖਾਸ ਕਰਕੇ ਉਸ ਸਮੇਂ ਜਦੋਂ ਵੋਟਾਂ ਸਿਰ ਤੇ ਹੋਣ, ਬਿਹਾਰ ਦੇ ਵਿੱਚ ਵੋਟਾਂ ਪੈ ਰਹੀਆਂ ਹੋਣ। ਸੋ ਇਸ ਕਰਕੇ ਜੇਕਰ ਅਜਿਹਾ ਵਾਕਈ ਭਾਜਪਾ ਵੀ ਤਾਂ ਜਵਾਬ ਵੀ ਸੱਚਾਈ ਹੈ, ਰਾਹੁਲ ਗਾਂਧੀ ਦੇ ਸਵਾਲਾਂ ਨੂੰ ਲੈ ਕੇ ਜੋ ਜਵਾਬ ਦਿੱਤੇ ਉਹਦੇ 'ਚ ਵੀ ਕੋਈ ਨਾ ਕੋਈ ਸੱਚਾਈ ਨਜ਼ਰ ਆ ਰਹੀ ਹੈ ਕਿ ਜੇਕਰ ਕਿਸੇ ਲਿਸਟ ਦੇ ਵਿੱਚ ਲੱਗ ਰਿਹਾ ਕਿ ਸਾਡੇ ਇਲਾਕੇ ਦੇ, ਸਾਡੇ ਪਤੇ ਦੇ, ਜਿੱਥੋਂ ਦੇ ਵੀ ਜਿਹੜੇ ਵੋਟਰ ਜਿਹੜੇ ਇਹ ਫਰਜ਼ੀ ਹੈ, ਤਾਂ ਉਹਦੀ ਸ਼ਿਕਾਇਤ ਕੀਤੀ ਜਾ ਸਕਦੀ ਸੀ। ਸ਼ਿਕਾਇਤ ਕਿਉਂ ਨਹੀਂ ਕੀਤੀ, ਕਿਸ ਨੇ ਨਹੀਂ ਕੀਤੀ, ਜਾਂ ਪਤਾ ਨਹੀਂ ਲੱਗਿਆ, ਜਾਂ ਕਿਸੇ ਨੇ ਦਿਲਚਸਪੀ ਨਹੀਂ ਲਈ, ਇਹ ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ। ਸੋ ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.